ਅੱਜ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਅਤੇ ਹਲਕਾ ਪੱਛਮੀ ਅੰਮ੍ਰਿਤਸਰ ਦੇ ਐਮਐਲਏ ਸਰਦਾਰ ਜਸਬੀਰ ਸਿੰਘ ਸੰਧੂ ਲੋਹਾਰਕਾ ਰੋਡ ਰਣਜੀਤ ਵਿਹਾਰ ਵਿਖੇ ਵੋਟਰਾਂ ਅਤੇ ਵਰਕਰਾਂ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਲਈ ਅਪੀਲ ਕਰਨ ਪਹੁੰਚੇ ਸਨ। ਛੋਟੀ ਜਿਹੀ ਮੀਟਿੰਗ ਨੂੰ ਵੋਟਰਾਂ ਵੱਲੋਂ ਬਹੁਤ ਵੱਡਾ ਹੁੰਗਾਰਾ ਦਿੱਤਾ ਗਿਆ ਤੇ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਗਈ। ਆਮ ਆਦਮੀ ਪਾਰਟੀ ਪ੍ਰਤੀ ਇੰਨਾ ਪਿਆਰ ਦੇਖ ਕੇ ਕੁਲਦੀਪ ਸਿੰਘ ਧਾਲੀਵਾਲ ਜੀ ਅਤੇ ਹਲਕਾ ਪੱਛਮੀ ਤੋਂ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਜੀ ਬਹੁਤ ਖੁਸ਼ ਹੋਏ ਅਤੇ ਇਲਾਕਾ ਨਿਵਾਸੀਆਂ ਨੂੰ ਵਾਅਦਾ ਕੀਤਾ ਕਿ ਅਸੀਂ ਅੰਮ੍ਰਿਤਸਰ ਦੀਆਂ ਸਾਰੀਆਂ ਵਾਰਡਾਂ ਤੋਂ ਵੱਧ ਲੀਡ ਨਾਲ ਤੁਹਾਨੂੰ ਇੱਥੋਂ ਜਿਤਾਵਾਂਗੇ। ਇਸ ਮੌਕੇ ਨਿਰਮਲ ਸਿੰਘ ਆਨੰਦ, ਸਰਦਾਰ ਤਰਸੇਮ ਸਿੰਘ ਸਿਆਲਕਾ, ਦਲਜੀਤ ਸਿੰਘ ਮਾਨ ਵਾਰਡ ਪ੍ਰਧਾਨ ਅਤੇ ਗੌਰਵ ਅਗਰਵਾਲ, ਬਲਜਿੰਦਰ ਸਿੰਘ ਪਨੇਸਰ, ਮਲਵਿੰਦਰ ਸਿੰਘ ਮੱਲੀ, ਹਰਪਾਲ ਸਹੋਤਾ, ਰਾਜਵਿੰਦਰ ਸਿੰਘ, ਦਲਬੀਰ ਸਿੰਘ ਬਾਜਵਾ, ਕੈਪਟਨ ਜਵਾਹਰ ਸਿੰਘ ਅਤੇ ਹੋਰ ਕਾਫੀ ਵੱਡੀ ਗਿਣਤੀ ਵਿੱਚ ਵੋਟਰ, ਪਾਰਟੀ ਵਰਕਰ ਅਤੇ ਇਲਾਕਾ ਨਿਵਾਸੀ ਸ਼ਾਮਲ ਸਨ। ਗੌਰਵਪ੍ਰੀਤ ਦੀ Khabaraaj Tk ਤੋਂ ਖਾਸ ਰਿਪੋਰਟ।
ਦੇ ਦਿਓ। ਉਹ
ਪੰਜ ਸਾਲ ਦਿੱਤੇ ਆਪਾਂ ਵਿਰੋਧੀਆਂ ਦੇ ਪਿੱਛੇ ਲੱਗ ਕੇ ਢਾਈ ਦੋ ਢਾਈ ਸਾਲ ਬਾਅਦ ਹੀ ਸਰਕਾਰ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਆ। ਇਹ ਸਾਡੀ ਇੱਕ ਨਲਾਇਕੀ ਦਾ ਸਬੂਤ ਵੀ ਆ।
ਹੱਲ ਕਰਕੇ ਦਊਂਗਾ। ਮੈਂ ਤਾਂ ਸਰ ਇੱਕ ਸਾਲ ਗਿਆਰਾਂ ਹਜ਼ਾਰ ਏਕੜ ਜ਼ਮੀਨ ਚੁਰਾਤੀ ਪੰਜਾਬ 'ਚ। ਬੰਦੇ ਨੂੰ ਕੰਮ ਕਰਨ ਦੀ ਬੰਦੇ ਦੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ, ਪੋਲੀਟੀਕਲ will ਹੋਣੀ ਚਾਹੀਦੀ ਹੈ। ਆਪਾਂ ਮਤਲਬ ਜਿਹੜਾ ਕੰਮ ਕਰਨਾ, ਆਪਣੇ ਸ਼ਹਿਰ ਨੂੰ ਵਧੀਆ ਬਣਾਉਣਾ, ਆਪਣੀਆਂ ਕਲੋਨੀਆਂ ਨੂੰ ਵਧੀਆ ਬਣਾਉਣਾ। ਡਾਕਟਰ ਜਸਬੀਰ ਸਿੰਘ ਸੰਧੂ ਹੋਣੀ ਬਹੁਤ ਵਧੀਆ ਕੰਮ ਕਰ ਰਹੇ। ਜਿੰਨੇ ਕੰਮ ਤੁਹਾਡੇ ਰਹਿੰਦੇ, ਜਿੰਨੇ ਫੰਡ ਦੀ ਲੋੜ ਪਊਗੀ, ਡਾਕਟਰ ਸਾਹਿਬ, ਬਾਕੀ ਹਲਕੇ 'ਚ ਜਿੰਨਾ ਮਰਜ਼ੀ ਤੁਸੀਂ ਫੰਡ ਮੰਗ ਲਿਓ, ਪਰ ਲੋਹਾਰਕਾ ਰੋਡ, ਕਿਉਂਕਿ ਸਾਡਾ ਇਲਾਕਾ ਰਹਿੰਦਾ ਜੇ, ਲੋਹਾਰਕਾ ਰੋਡ ਵਾਲਿਆਂ ਜੋ ਮੰਗਿਆ, ਮੈਂ ਤੁਹਾਨੂੰ ਨਹੀਂ ਜੇ ਪੁੱਛਣਾ, ਮੈਂ ਇੱਥੇ ਆਪਣੇ ਹੱਥ ਨਾਲ ਖੁੱਲੇ ਕੱਪੜੇ ਦੇ ਦੇਣੇ ਜੇ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਮਿਨਿਸਟਰ ਸਾਹਿਬ, ਜਿਨ੍ਹਾਂ ਨੇ ਸਾਨੂੰ ਜੋ ਜੋ ਵਾਅਦੇ ਕੀਤੇ, ਉਹ ਵਾਰੀ-ਵਾਰੀ ਪੂਰੇ ਕਰੀ ਜਾ ਰਹੇ ਆ। ਫ੍ਰੀ ਬੱਤੀ ਦਾ ਵਾਅਦਾ ਕੀਤਾ, ਜੋ ਇਹਨਾਂ ਨੇ ਤੁਹਾਨੂੰ ਦੱਸਿਆ ਜੀ ਅਸੀਂ।
ਨੇ ਉੱਥੇ ਸਾਰੇ ਜਣੇ ਜ਼ਰੂਰ ਪਹੁੰਚ ਕੇ ਆਪਣੇ ਮਤ ਦਾ ਇਸਤੇਮਾਲ ਕਰਨ, ਜਿਹਦੇ ਨਾਲ ਕਿ ਅਸੀਂ ਸੈਂਟਰ ਦੀ ਮੋਦੀ ਸਰਕਾਰ ਉਹਨੂੰ ਜਵਾਬ ਦੇ ਸਕੀਏ ਕਿ ਉਹਦੀ ਤਾਨਾਸ਼ਾਹੀ ਨੀਤੀਆਂ ਤੋਂ ਉਹਨਾਂ ਨੂੰ ਵੀ ਪਤਾ ਲੱਗਿਆ ਸਭ ਤੋਂ ਵੱਧ VOTING Punjab 'ਚ ਹੋਈ ਹੈ ਤੇ ਸਾਰੇ ਜਿੰਨੇ ਵੀ ਉਹਨਾਂ ਨੇ ਪੰਜਾਬ ਨਾਲ ਵਿਤਕਰਾ ਕੀਤਾ ਹੈ। ਸਾਡੇ ਕੋਲ ਬੜਾ ਵਧੀਆ ਮੌਕਾ ਹੁੰਦਾ ਜੀ ਇੱਕ ਵੋਟ ਦਾ।
ਵੀ ਹੈ, ਹਜ਼ਾਰ ਰੁਪਈਆ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ, ਲੇਕਿਨ ਉਹਦੇ ਵਾਸਤੇ ਪੈਸੇ ਚਾਹੀਦੇ ਆ ਤੇ ਇਹਦੇ ਵਾਸਤੇ ਮੋਦੀ ਜ਼ਿੰਮੇਵਾਰ ਆ ਜਿਹੜੇ ਸਾਨੂੰ ਪੈਸੇ ਨਹੀਂ ਦੇ ਰਿਹਾ। ਜੇ ਮੋਦੀ ਦੀ ਨੀਤ ਚੰਗੀ ਹੋਵੇ ਤੇ ਸਾਨੂੰ ਪੰਜਾਬ ਨੂੰ ਪੈਸੇ ਦੇਵੇ। ਪੰਜਾਬ ਵਾਲਿਆਂ ਵਾਸਤੇ ਉਹਦੇ ਕੋਲ ਹੈਗਾ ਕੀ ਹੈਗਾ? ਸੜਕਾਂ ਤੇ ਕਿੱਲ ਲਾ ਦਿਓ, ਰੋਕਾਂ ਲਾ ਦਿਓ, ਇਹਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ, ਇਹਨਾਂ ਨੂੰ ਅੰਮ੍ਰਿਤਸਰੋਂ ਨਿਕਲਣ ਨਹੀਂ ਦੇਣਾ, ਇਹਨਾਂ ਨੂੰ ਫੜ ਲਓ, ਇਹਨਾਂ ਨੂੰ ਡੱਕ ਦਿਓ, ਇਹ ਕੋਈ ਹੈਗਾ ਮੋਦੀ ਕੋਲ। ਪਰੰਤੂ ਜਿਹੜੀ ਆਮ ਆਦਮੀ ਪਾਰਟੀ ਆ, ਇਹ ਕਿਸੇ ਤੇ ਦੱਬਿਆ ਨਹੀਂ ਜੇ ਦੱਬਣੀ। ਮੇਰੇ ਵੀਰ ਜਸਪਾਲ ਸਿੰਘ ਜੀ ਪੁਤਲੀ ਘਰ ਇਹ ਚਲਾਉਣਗੇ ਜੀ।
ਤੇ ਆਪਾਂ ਲੈ ਕੇ ਉਹਨਾਂ ਤੋਂ ਫਰਿਆਦ ਚਾਹੀਏ, ਉਹਨਾਂ ਨਾਲ ਆਪਾਂ ਮਸ਼ਵਰਾ ਕਰੀਏ ਤੇ ਕੋਈ ਵੀ ਮਸਲਾ ਹੈ ਉਹ ਹੱਲ ਕਰੀਏ।
ਅੱਜ ਹੀ ਮੀਟਿੰਗ ਜਿਹੜੀ ਆ, ਅਸੀਂ ਘਰ ਘਰ ਜਾ ਰਹੇ ਹਾਂ, ਅਸੀਂ ਜਿਹੜੀਆਂ ਨੁੱਕੜ ਮੀਟਿੰਗਾਂ ਕਰ ਰਹੇ ਹਾਂ ਔਰ ਅਸੀਂ ਆਪਣੇ ਜਿਹੜੇ ਸਮਰਥਕ ਨੇ, ਆਪਣੀ ਪਾਰਟੀ ਦੇ ਵਲੰਟੀਅਰ ਆ, ਉਹਨਾਂ ਨੂੰ ਸਾਰਿਆਂ ਨੂੰ ਚੋਣ ਮੁਹਿੰਮ ਦੇ ਵਿੱਚ ਤੋਰ ਰਹੇ ਔਰ ਬਹੁਤ ਵਧੀਆ ਰਿਸਪੌਂਸ ਹੈ। ਔਰ ਅਸੀਂ ਮਤਲਬ ਅੰਮ੍ਰਿਤਸਰ ਨੂੰ ਬਦਲਣਾ ਚਾਹੁੰਦੇ, ਪੰਜਾਬ ਨੂੰ ਬਦਲਣਾ ਚਾਹੁੰਦੇ ਔਰ ਬਦਲ ਦਿਆਂਗੇ।
ਕਿੰਨਾ ਕੁ ਬਲ ਜਿਹੜਾ ਕੇਜਰੀਵਾਲ ਸਾਹਿਬ ਦੇ ਆਉਣ ਨਾਲ ਮਿਲਿਆ?
ਕੇਜਰੀਵਾਲ ਸਾਹਿਬ ਤੋਂ ਪਹਿਲਾਂ ਸਾਡੀ ਲੀਡ ਡੇਢ ਲੱਖ ਸੀਗੀ, ਹੁਣ ਢਾਈ ਲੱਖ।
ਤੇ ਕੇਜਰੀਵਾਲ ਸਾਹਿਬ ਨੂੰ ਬਚਾਉਂਦੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਗੱਲ ਨਹੀਂ, ਉਹ ਤਾਂ ਕੇਂਦਰ ਕਰੀ ਜਾਊਗਾ, ਕੋਈ ਗੱਲ ਨਹੀਂ, ਲੜਾਂਗੇ, ਕੋਈ ਗੱਲ।
ਅੱਜ ਲੋਕ ਸਭਾ ਜਿਹੜੀ ਚੋਣ ਇੱਕ ਜੂਨ ਨੂੰ ਹੋਣ ਜਾ ਰਹੀ ਆ ਤੇ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਤੋਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ 'ਚ ਬਹੁਤ ਵੱਡੀ ਹਨੇਰੀ ਜਿਹੜੀ ਆ ਝੁੱਲ ਰਹੀ ਆ। ਤੇ ਅੱਜ ਉਸੇ ਕੜੀ ਵਜੋਂ ਪੱਛਮੀ ਹਲਕੇ ਤੋਂ ਵਿਧਾਇਕ ਸਰਦਾਰ ਜਸਵੀਰ ਸਿੰਘ ਜੀ ਦੇ ਰਹਿਨਮਾਈ ਹੇਠ ਸਾਡੇ ਬਹੁਤ ਸਤਿਕਾਰਯੋਗ ਵੀਰ ਦਲਜੀਤ ਸਿੰਘ ਜੀ ਲੋਹਾਰਕਾ ਰੋਡ ਨੇ ਇਹ ਪ੍ਰਬੰਧ ਕੀਤਾ ਸੀ ਤੇ ਜਿੱਥੇ ਸੈਂਕੜੇ ਲੋਕਾਂ ਦਾ ਜਿਹੜਾ ਇਕੱਠ, ਠਾਠਾਂ ਮਾਰਦਾ ਇਕੱਠ, ਇਸ ਗੱਲ ਦਾ ਪ੍ਰਤੀਕ ਆ ਕਿ ਧਾਰੀਵਾਲ ਸਾਹਿਬ ਅੰਮ੍ਰਿਤਸਰ ਤੋਂ ਬਹੁਤ ਵੱਡੇ ਮਾਰਜਨ ਨਾਲ ਜਿਹੜੇ ਆ ਉਹ ਚਾਰ ਤਰੀਕ ਨੂੰ ਜਿੱਤ ਪ੍ਰਾਪਤ ਕਰਕੇ ਪਾਰਲੀਮੈਂਟ ਵਿੱਚ ਜਾਣਗੇ। ਮੇਰੀ ਸਮੂਹ ਅੰਮ੍ਰਿਤਸਰ ਦੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਆ ਕਿ ਜਿਹੜੇ ਪਹਿਲਾਂ ਉਮੀਦਵਾਰ ਜਿਨ੍ਹਾਂ ਨੂੰ ਸਾਢੇ ਸੱਤ ਸਾਲ ਦਾ ਆਪਾਂ ਸਮਾਂ ਦਿੱਤਾ ਜਾਂ ਜਿਹੜੇ ਪਹਿਲੋਂ ਚੋਣਾਂ ਲੜ ਚੁੱਕੇ ਆ, ਉਹਨਾਂ 'ਚ ਤੇ ਧਾਰੀਵਾਲ ਸਾਹਿਬ ਦੇ ਕੰਮਕਾਰ 'ਚ ਦਿਨ ਰਾਤ ਦਾ ਜਿਹੜਾ ਉਹ ਫਰਕ ਆ। ਧਾਰੀਵਾਲ ਸਾਹਿਬ ਦੇ ਦੋ ਸਾਲ ਦਾ ਜਿਹੜਾ ਰਿਕਾਰਡ ਆ ਕੰਮਕਾਰ ਦਾ, ਜਿਹੜੇ ਉਹਨਾਂ ਦਾ ਰਿਕਾਰਡ ਕਾਰਡ ਆ, ਉਹ ਚੈੱਕ ਕਰ ਲਓ। ਤੇ ਦੂਜੇ ਪਾਸੇ ਜਿਹੜੇ ਮੌਜੂਦਾ ਐਮਪੀ ਆ, ਜਿਨ੍ਹਾਂ ਦੀ ਸਾਢੇ ਸੱਤ ਸਾਲ ਦੀ ਕਾਰਗੁਜ਼ਾਰੀ ਆ, ਉਹਦੀ ਹਰ ਪਿੰਡ ਤੋਂ ਜਾ ਕੇ, ਹਰ ਕਸਬੇ ਚੋਂ, ਹਰ ਐਮਸੀ ਦੇ ਹਲਕੇ ਤੋਂ ਜਾ ਕੇ ਰਿਪੋਰਟ ਲਓ ਕਿ ਕਿਵੇਂ ਲੋਕੀ ਧਰਾ ਤਰਾ ਕਰਕੇ ਐਮਪੀ ਸਾਹਿਬ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਨਹੀਂ ਹੋਏ, ਕਿਸੇ ਦਾ ਕੋਈ ਡਿਵੈਲਪਮੈਂਟ ਦਾ ਕੰਮ ਕਾਰ ਨਹੀਂ ਹੋਇਆ। ਇੱਥੋਂ ਤੱਕ ਕਿ ਜਿਹੜੇ ਕਾਂਗਰਸ ਦੇ ਸਾਰੇ ਦੇ ਸਾਰੇ ਨੌ ਐਮ ਐਲ ਏ ਆ, ਉਹ ਵੀ ਬੁਰੀ ਤਰ੍ਹਾਂ ਅੱਜ ਤੱਕ ਉਹਦੇ ਨਾਲ ਟੇਢੇ ਮੇਢੇ ਹੋ ਕੇ ਬੈਠੇ ਆ। ਉਹਦਾ ਕਾਰਨ ਇੱਕੋ ਹੀ ਆ ਕਿ ਉਹਨਾਂ ਐਮ ਐਲ ਏ ਵਿਧਾਇਕਾਂ ਦੀ ਵੀ ਉਹਨੇ ਪਛਾਣ ਨਹੀਂ ਕੀਤੀ, ਨਾ ਉਹਨਾਂ ਨੂੰ ਉਹਨਾਂ ਦੇ ਹਲਕਿਆਂ 'ਚ ਜਾਣ ਲੱਗਿਆ ਪੁੱਛਿਆ ਗਿਆ, ਜਿਸ ਕਾਰਨ ਕਰਕੇ ਅੱਜ ਬੜੇ ਵੱਡੇ ਨਿਰਾਸ਼ਾ ਦੇ ਆਲਮ 'ਚ ਮੌਜੂਦਾ ਐਮਪੀ ਸਾਹਿਬ ਗੁਜ਼ਰ ਰਹੇ ਆ ਤੇ ਜਿਹਦਾ ਚਾਰ ਪਹਿਲੀ ਜੂਨ ਨੂੰ ਬਹੁਤ ਵੱਡਾ ਜਿਹੜਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਊਗਾ ਤੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੇ ਹੱਕ 'ਚ ਵੋਟ ਜਿਹੜੀ ਆ ਉਹ ਭੁਗਤੇਗੀ ਤੇ ਇੱਥੋਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਪਾਰਲੀਮੈਂਟ ਜਾਣਗੇ ਔਰ ਪੰਜਾਬ ਔਰ ਜ਼ਿਲ੍ਹਾ ਅੰਮ੍ਰਿਤਸਰ ਦੀ ਆਵਾਜ਼ ਬੁਲੰਦ ਕਰਨਗੇ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪ੍ਰੋਗਰਾਮ ਕੀਤਾ ਗਿਆ ਜੀ ਵਾਰਡ ਨੰਬਰ ਦੋ ਲੋਹਾਰਕਾ ਰੋਡ ਤੇ। ਬਹੁਤ ਹੀ ਧੂਮਧਾਮ ਨਾਲ ਪ੍ਰੋਗਰਾਮ ਹੋਇਆ ਜੀ। ਸਾਰੇ ਲੋਕ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਧੁੱਪੇ, ਜਿਨ੍ਹਾਂ ਨੂੰ ਪ੍ਰੇਮ ਸੀਗਾ ਉਹੀ ਬੈਠੇ, ਤੁਹਾਨੂੰ ਪਤਾ ਪ੍ਰੇਮ ਤੋਂ ਬਿਨਾਂ ਕੌਣ ਧੁੱਪੇ ਛਾਵੇਂ ਬਹਿੰਦਾ ਜੀ। ਤੇ ਐਰਕੀ ਧਾਲੀਵਾਲ ਸਾਹਿਬ ਨੂੰ ਘੱਟੋ ਘੱਟ ਨਹੀਂ ਦੋ ਢਾਈ ਲੱਖ ਦੀ ਲੀਡ ਨਾਲ ਜਿਤਾ ਰਹੇ ਆ ਜੀ।
ਅੰਮ੍ਰਿਤਸਰ ਹਲਕੇ 'ਚੋਂ ਦੋ ਢਾਈ ਲੱਖ ਦੀ ਲੀਡ ਆਏਗੀ ਜੀ। ਤੇ ਸਾਰੇ ਸਹਿਯੋਗ ਹੈ ਦਿੱਤਾ ਜੀ ਆਨੰਦ ਜੀ ਨੇ, ਨਾਲ ਆਂਟੀ ਪਰਮਜੀਤ ਕੌਰ ਆਪਣੇ ਲੋਹਾਰਕਾ ਰੋਡ ਤੋਂ, ਇਹਨਾਂ ਬਹੁਤ ਸਾਥ ਦਿੱਤਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੋਟਰਾਂ ਨੂੰ ਇਹੋ ਅਪੀਲ ਆ, ਅਪੀਲ ਕਰਨ ਦੀ ਲੋੜ ਵੇਖੋ ਉੱਥੇ ਪੈਂਦੀ ਜਿੱਥੇ ਕੋਈ ਅਨਪੜ੍ਹ ਹੋਵੇ। ਹੁਣ ਸਾਰੇ ਲੋਕ ਪੜ੍ਹੇ ਲਿਖੇ ਜਾਗਰੂਕ ਨੇ, ਉਹਨਾਂ ਨੂੰ ਪਤਾ ਵੀ ਤਿੰਨ ਸਾਲ ਸਰਕਾਰ ਵੀ ਅਜੇ ਆਉਣ ਵਾਲੇ ਦਸ ਸਾਲਾਂ 'ਚ ਵੀ ਇੰਨਾ ਹੀ ਫਿਰ ਦੁਬਾਰਾ ਸਰਕਾਰ ਬਣਨੀ ਆ। ਉਹ ਵੋਟ ਉਸੇ ਵਿਧਾਇਕ ਨੂੰ ਪਾਉਣਗੇ ਜਿਹੜਾ ਕੋਈ ਜ਼ਿੰਮੇਦਾਰ ਆ, ਸਮਝਦਾਰ ਆ। ਹੁਣ ਆਹ ਲੋਹਾਰਕਾ ਰੋਡ ਦਾ ਕੰਮ ਪਿਛਲੇ ਬਾਈ ਸਾਲ ਤੋਂ ਅੜਿਆ ਸੀ ਸੜਕ ਚੌੜੀ ਵਾਲਾ, ਇਹ ਸਿਰਫ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਦੇਣ ਆ ਜਿਹੜਾ ਇਹਨਾਂ ਕੰਮ ਸ਼ੁਰੂ ਕਰਾਇਆ ਜੀ, ਸੜਕ ਚੌੜੀ ਕੀਤੀ ਆ। ਹੋਰ ਤੁਹਾਨੂੰ ਪਤਾ ਹੀ ਆ, ਗਿਆਰਾਂ ਹਜ਼ਾਰ ਏਕੜ ਜ਼ਮੀਨ ਉਹਨਾਂ ਨੇ ਖਾਲੀ ਕਰਾਈ ਆ। ਜਦੋਂ ਇਹੋ ਜਿਹਾ ਲੀਡਰ ਅੱਗੇ ਆਉਂਦਾ, ਲੋਕਾਂ ਨੂੰ ਫਿਰ ਦੱਸਣ ਦੀ ਲੋੜ ਨਹੀਂ ਪੈਂਦੀ, ਉੱਥੇ ਕੋਈ ਕਹਿਣ ਦੀ ਲੋੜ ਨਹੀਂ ਹੁੰਦੀ, ਉਹ ਆਪਣੇ ਆਪ ਵੋਟ ਪਾਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ ਪਹਿਲੇ ਸਾਰਿਆਂ ਨੂੰ। ਮੈਂ ਗੌਰਵ ਅਗਰਵਾਲ, ਵਾਰਡ ਨੰਬਰ ਦੋ ਤੋਂ। ਅੱਜ ਸਾਡੇ ਇੱਕ ਭਰਾ ਦਲਜੀਤ ਸਿੰਘ ਮਾਨ ਜੀ ਨੇ ਇੱਕ ਮੀਟਿੰਗ ਰੱਖੀ, ਧਾਰੀਵਾਲ ਸਾਹਿਬ ਨੂੰ ਇੱਕ ਸੱਦਾ ਦਿੱਤਾ ਇੱਥੇ। ਛੋਟੇ ਜਿਹੇ ਸੱਦੇ 'ਤੇ ਕੱਲ੍ਹ ਹੀ ਉਹਨਾਂ ਨੇ ਇੱਕ ਸੱਦੇ ਦਾ ਪ੍ਰੋਗਰਾਮ ਰੱਖਿਆ ਤੇ ਬੜਾ ਵੱਡਾ ਹਜੂਮ ਅੱਜ ਇਕੱਠਾ ਹੋਇਆ ਹੈ। ਲੋਕਾਂ ਦਾ ਪਿਆਰ ਤੁਸੀਂ ਦੇਖ ਸਕਦੇ ਹੋ ਧਾਰੀਵਾਲ ਸਾਹਿਬ ਨਾਲ ਕਿੰਨਾ ਹੈ। ਤੇ ਲੋਕ ਜਿਵੇਂ ਦੋ ਹਜ਼ਾਰ ਬਾਈ 'ਚ ਬਦਲਾਵ ਚਾਹੁੰਦੇ ਸੀਗੇ, ਉਵੇਂ ਹੀ ਦੋ ਲੋਕ ਅੱਜ ਦੀ ਦੋ ਹਜ਼ਾਰ ਚੌਵੀ 'ਚ ਵੀ ਬਦਲਾਵ ਲਈ ਲੋਕ ਸਾਰੇ ਤਤਪਰ ਨੇ। ਲੋਕ ਵੱਧ ਤੋਂ ਵੱਧ ਗਿਣਤੀ ਨਾਲ ਧਾਰੀਵਾਲ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਉਣਗੇ। ਵੋਟਰਾਂ ਨੂੰ ਇਹੀ ਅਪੀਲ ਹੈ ਜੀ ਕਿ ਪਹਿਲੇ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਆਪਣੇ ਵੋਟ ਦਾ, ਆਪਣੇ ਮਤ ਦਾ ਜ਼ਰੂਰ ਇਸਤੇਮਾਲ ਕਰਨ, ਜ਼ਰੂਰ ਉੱਥੇ ਵੱਧ ਤੋਂ ਵੱਧ VOTING ਕਰਨ ਜਾਣ, ਜਿਹੜਾ ਕਿ ਅਸੀਂ ਤਾਨਾਸ਼ਾਹੀ ਮੋਦੀ ਸਰਕਾਰ ਨੂੰ ਉਹਦਾ ਜਵਾਬ ਦੇ ਸਕੀਏ।
ਮੈਂ ਵਾਰਡ ਪ੍ਰਧਾਨ ਬਲਜਿੰਦਰ ਸਿੰਘ ਪਨੇਸਰ। ਅੱਜ ਸਾਡੇ ਬਹੁਤ ਹੀ ਮਿੱਠੇ ਸੱਜਣ ਬਲਜੀਤ ਸਿੰਘ ਮਾਨ ਜੀ ਨੇ ਇੱਕ ਧਾਰੀਵਾਲ ਨੂੰ ਸਾਹਿਬ ਨੂੰ ਇੱਥੇ ਸੱਦ ਕੇ ਪ੍ਰੋਗਰਾਮ ਰੱਖਿਆ ਹੈ ਤੇ ਛੋਟੀ ਜਿਹੀ ਕਾਲ ਦੇ ਉੱਤੇ ਲੋਕਾਂ ਦਾ ਹਜੂਮ ਇਕੱਠਾ ਹੋ ਗਿਆ ਹੈ। ਜਿਸ ਤਰ੍ਹਾਂ ਲੋਕੀ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਚਾਹੁੰਦੇ ਸੀਗੇ, ਉਸੇ ਤਰ੍ਹਾਂ ਹੀ ਲੋਕੀ ਜਿਹੜੇ ਆ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਬਦਲਾਅ ਚਾਹੁੰਦੇ ਨੇ ਤੇ ਉਸੇ ਬਦਲਾਅ ਦੇ ਤਹਿਤ ਅੱਜ ਇਹ ਪ੍ਰੋਗਰਾਮ ਰੱਖਿਆ ਹੈ। ਮਾਰੂ ਨੀਤੀਆਂ ਨੇ ਜਿਹੜੀਆਂ ਬੀਜੇਪੀ ਸਰਕਾਰ ਦੀਆਂ, ਗੁੰਡਾਗਰਦੀ ਵਾਲੀਆਂ ਨੀਤੀਆਂ ਨੇ ਜਿਹੜੀਆਂ ਬੀਜੇਪੀ ਸਰਕਾਰ ਦੀਆਂ, ਉਹਨਾਂ ਦੇ ਵਿਰੋਧ ਵਿੱਚ ਲੋਕੀ ਹੁਣ ਘਰਾਂ ਤੋਂ ਨਿਕਲ ਆਏ ਨੇ ਤੇ ਮੈਂ ਵੋਟਰਾਂ ਨੂੰ ਵੀ ਅਪੀਲ ਕਰਾਂਗਾ ਕਿ ਘਰਾਂ ਚੋਂ ਨਿਕਲੋ ਤੇ ਗੁੰਡਾ ਰਾਜ ਨੂੰ ਠੱਲ ਪਾਓ। ਲੋਕੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨੇ, ਡਾਕਟਰ ਜਸਬੀਰ ਸਿੰਘ ਸੰਧੂ ਜੀ ਦੇ ਕਾਰ ਕੰਮਾਂ ਤੋਂ ਖੁਸ਼ ਨੇ ਤੇ ਲੋਕੀ ਜਿੱਥੇ ਇੱਕ ਆ ਰਿਹਾ ਉੱਥੇ ਤਿੰਨਾਂ ਨੂੰ ਹੋਰ ਨਾਲ ਲੈ ਕੇ ਆ ਰਿਹਾ ਹੈ ਕਿ ਚਲੋ ਆਮ ਆਦਮੀ ਪਾਰਟੀ ਦੀ ਮੀਟਿੰਗ ਹੈ। ਤੇ ਅਸੀਂ ਸਾਰੇ ਹੀ ਆਏ ਹੋਏ ਸੱਜਣਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਧਾਰੀਵਾਲ ਸਾਹਿਬ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣ ਲਈ ਯਤਨਸ਼ੀਲ ਵੀ ਆ। ਧੰਨਵਾਦ।
ਮਲਵਿੰਦਰ ਸਿੰਘ ਮੱਲੀ ਗਿੱਲ, ਛਾਟੇ ਤੋਂ, ਗੁਰੂ ਕੀ ਵਡਾਲੀ ਪਿੰਡ ਹੈ ਮੇਰਾ। ਤੇ ਅੱਜ ਧਾਰੀਵਾਲ ਸਾਹਿਬ ਦੀ ਇੱਥੇ ਰੈਲੀ ਹੈ, ਜਿਹੜੇ ਆ ਰਹੇ ਸਾਡੇ ਐਮਪੀ ਸਾਹਿਬ, ਜਿਹੜੇ ਨਵੇਂ ਬਣਨੇ ਐਮਪੀ ਸਾਡੇ ਇਹ ਆਪਣੇ ਅੰਮ੍ਰਿਤਸਰ ਹਲਕੇ ਤੋਂ। ਤੇ ਮੈਂ ਤੇ ਇਹ ਕਹਿ ਰਿਹਾ ਵੀ ਸਾਰੇ ਵੱਧ ਚੜ੍ਹ ਕੇ ਆਪਣਾ ਵੋਟ ਪਾਓ ਤੇ ਇਮਾਨਦਾਰੀ ਦੇ ਨਾਲ ਵੋਟ ਪਾਇਓ, ਜਿਹੜੀ ਸਰਕਾਰ ਆ ਉਹੀ ਚੁਣਿਓ, ਕਿਉਂਕਿ ਤਿੰਨ ਸਾਲ ਚਾਰ ਸਾਲ ਸਰਕਾਰ ਰਹਿਣੀ ਆ ਜੇ ਆਪਣੇ ਆਮ ਆਦਮੀ ਦੀ, ਤੇ ਫਾਇਦਾ ਇਹੀ ਹੈ ਅਗਰ ਤੁਸੀਂ ਚੰਗਾ ਐਮਪੀ ਚੁਣ ਲੈਂਦੇ, ਚੰਗਾ ਬੰਦਾ ਚੁਣ ਲੈਂਦੇ ਆ, ਤਾਂ ਤੁਹਾਡੇ ਹਲਕਿਆਂ ਦੇ ਕੰਮ ਵੀ ਹੋਣਗੇ। ਤੇ ਇਹ ਸਾਰਾ ਅੱਜ ਦਾ ਅਰੇਂਜਮੈਂਟ ਜਿਹੜਾ ਦਲਜੀਤ ਸਿੰਘ ਲੋਹਾਰਕਾ ਰੋਡ ਤੋਂ ਇਹਨਾਂ ਨੇ ਕੀਤਾ ਵਾ। ਤੇ ਬਾਕੀ ਮੇਰੇ ਵੀਰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਔਰ ਤਨ ਮਨ ਧਨ ਦੇ ਨਾਲ ਸੇਵਾ ਕਰੋ ਔਰ ਆਪਣਾ ਜਿਹੜਾ ਕੀਮਤੀ ਵੋਟ ਆ ਕਿ ਐਰੇ ਗੈਰੇ ਬੰਦੇ ਨੂੰ ਨਾ ਪਾ ਦਿਓ ਕਿ ਮੁੜ ਕੇ ਆਉਣ ਵਾਲਾ ਟਾਈਮ ਤੁਹਾਡੇ ਵਾਸਤੇ ਔਖਾ ਹੋਵੇ। ਧਾਰੀਵਾਲ ਸਾਹਿਬ ਬੜੇ ਵਧੀਆ ਬੰਦੇ ਆ ਤੇ ਮਿੱਟੀ ਨਾਲ ਜੁੜੇ ਹੋਏ ਬੰਦੇ ਆ, ਤੁਹਾਡੇ ਹਰ ਦੁੱਖ ਦਰਦ ਦੇ ਵਿੱਚ ਉਹ ਸ਼ਾਮਲ ਹੋਣਗੇ। ਬਸ ਇਹੋ ਕੁਝ ਬੋਲਦਾ ਆ ਮੈਂ ਖਿਮਾ ਦੀ ਜਾਚਕ ਹਾਂ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।